ਅਦਾਲਤ ਦਾ ਜਿਹੜਾ ਫੈਸਲਾ ਆ, ਉਹਨੂੰ ਕੋਈ ਮੰਨਣ ਨੂੰ ਜਾਂ ਲਾਗੂ ਕਰਾਉਣ ਨੂੰ ਤਿਆਰ ਨਹੀਂ। ਜੇਕਰ ਪ੍ਰਸ਼ਾਸਨ ਨੇ ਇਹਨਾਂ ਦੋਨਾਂ ਮਸਲਿਆਂ ਦੇ ਉੱਪਰ ਬਣਦੀ ਕਾਰਵਾਈ ਨਾ ਕੀਤੀ ਤੇ ਮਜਬੂਰਨ ਸਾਨੂੰ ਕੋਈ ਨਾ ਕੋਈ ਮਤਲਬ ਫੈਸਲਾ ਕਰਕੇ ਜ਼ਿਲ੍ਹਾ ਹੈੱਡਕੁਆਟਰ ਜਿਹੜਾ ਉਹ ਆਰਐਮਪੀਆਈ ਵੱਲੋਂ ਧਰਨਾ ਦੇਣ ਦੀ।
ਉਹਨਾਂ ਨੇ ਨੀਹਾਂ ਭਰ ਕੇ ਮਿੱਟੀ ਪਾਈ ਜਾ ਰਿਹਾ ਤੇ ਮਹਿਕਮੇ ਨੇ ਕਿਸੇ ਨੇ ਕੋਈ ਰੋਕ ਨਹੀਂ ਕੀਤੀ।
ਤੇ ਕੋਈ ਸੁਣਵਾਈ ਨਹੀਂ ਹੋ ਰਹੀ। ਉਸ ਤੋਂ ਬਾਅਦ ਡੀਐਸਪੀ ਸਾਹਿਬ ਨੂੰ ਮਿਲੇ, ਹਾਂਜੀ, ਉਹਨਾਂ ਵੀ ਕੋਈ ਸੁਣਵਾਈ ਨਹੀਂ ਕੀਤੀ। ਮੇਰਾ ਜ਼ਮੀਨ ਦਾ ਮਸਲਾ, ਮੈਂ ਜ਼ਮੀਨ ਖਰੀਦੀ ਸੀ ਤੇ ਮਨਦੀਪ ਮਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਨੇ ਧੱਕੇ ਨਾਲ ਕਬਜ਼ਾ ਕੀਤਾ ਜੀ। ਉਹ ਕੋਰਟ ਨੇ ਮੇਰੇ ਹੱਕ ਦੇ ਸਟੇਅ ਵੀ ਅਠਾਰਾਂ ਪੰਜ ਨੂੰ ਦਿੱਤਾ ਸੀ, ਤੇ ਸਟੇਅ ਨੂੰ ਵੀ ਨਹੀਂ ਮੰਨ ਰਹੇ। ਮੈਂ ਪੱਚੀ ਪੱਚੀ ਪੰਜ ਨੂੰ ਥਾਣਾ ਤਾਰਾਗੜ੍ਹ ਜਾ ਕੇ ਦਰਖਾਸਤ ਦਿੱਤੀ ਹੈ ਤੇ ਕੋਈ ਸੁਣਵਾਈ ਨਹੀਂ ਹੋ ਰਹੀ। ਉਸ ਤੋਂ ਬਾਅਦ ਡੀਐਸਪੀ ਸਾਹਿਬ ਨੂੰ ਮਿਲੇ ਆ, ਹਾਂਜੀ, ਉਹਨਾਂ ਵੀ ਕੋਈ ਸੁਣਵਾਈ ਨਹੀਂ ਕੀਤੀ। ਅੱਜ ਪਰੇਸ਼ਾਨ ਹੋ ਕੇ ਮੈਂ ਆਰ ਆਰ ਐਮ ਪੀ ਕੋਲ ਆਇਆ ਕਿ ਮੇਰੀ ਸੁਣਵਾਈ ਕਰਵਾਈ।
ਸਰ, ਮੈਂ ਸਾਬਕਾ ਸਰਪੰਚ ਭਰਿਆਲ। ਪੰਚਾਇਤੀ ਜ਼ਮੀਨ 'ਚ ਨਜਾਇਜ਼ ਕਬਜ਼ੇ ਬਾਰੇ ਪਿੰਡ ਲਾੜੀ ਤੋਂ ਤਰਸੇਮ ਲਾਲ, ਫੌਜਾ ਸਿੰਘ ਵਗੈਰਾ ਵਗੈਰਾ ਨਜਾਇਜ਼ ਕਬਜ਼ਾ ਕਰ ਰਹੇ ਨੇ। ਮੈਂ D C, D D P O, B D O, S S P, D S P ਥਾਣੇ ਦਰਖਾਸਤਾਂ ਦੇ ਚੁੱਕਿਆ, ਅਜੇ ਤੱਕ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਕੰਸਟਰਕਸ਼ਨ ਕਰੀ ਜਾ ਰਹੀ ਹੈ ਦੂਸਰੀ ਪਾਰਟੀ। ਪਰਸੋਂ ਵੀ ਉਹਨਾਂ ਨੇ ਨੀਹਾਂ ਭਰ ਕੇ ਮਿੱਟੀ ਪਾਈ ਜਾ ਰਿਹਾ ਤੇ ਮਹਿਕਮੇ ਨੇ ਕਿਸੇ ਨੇ ਕੋਈ ਰੋਕ ਨਹੀਂ ਕੀਤੀ। ਹੁਣ ਮੈਂ ਪਾਰਟੀ ਮੈਂਬਰ ਹੋਣ ਦੇ ਨਾਤੇ ਪਾਰਟੀ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਮੈਂ ਸਰਕਾਰੀ ਜ਼ਮੀਨ 'ਤੇ ਨਜਾਇਜ਼ ਕਬਜ਼ਾ ਹੋਣ ਬਾਰੇ ਰੋਕਿਆ ਜਾਵੇ, ਪ੍ਰਸ਼ਾਸਨ ਨੂੰ ਜਿਹੜਾ ਕਾਨੂੰਨੀ ਤਰੀਕੇ ਨਾਲ ਬਾਉਂਡ ਕੀਤਾ ਜਾਵੇ।
ਮੈਂ Shiv Kumar, district president R M P I. ਇਹ ਸਾਥੀ ਦੋ ਮਸਲਾ ਲੈ ਕੇ ਆਏ ਨੇ, ਇੱਕ ਪਿੰਡ ਮਦਾਰਪੁਰ ਤੋਂ ਆ ਤੇ ਦੂਸਰੇ ਸਾਥੀ ਭਰਿਆਲੇ ਤੋਂ। ਇਹ ਦੋਨੋਂ ਮਸਲੇ ਅਜਿਹੇ ਆ, ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਲੋਕ ਬੜੀ ਉਮੀਦ ਨਾਲ ਅਦਾਲਤ ਜਾਂਦੇ ਆ। ਅਦਾਲਤ ਦਾ ਜਿਹੜਾ ਫੈਸਲਾ ਆ, ਉਹਨੂੰ ਕੋਈ ਮੰਨਣ ਨੂੰ ਜਾਂ ਲਾਗੂ ਕਰਾਉਣ ਨੂੰ ਤਿਆਰ ਨਹੀਂ। ਸੰਬੰਧਿਤ ਪਾਰਟੀ ਵੀ ਨਹੀਂ ਮੰਨ ਰਹੀ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਜਿਹਨੇ ਉਸ ਅਦਾਲਤੀ ਹੁਕਮਾਂ ਨੂੰ ਲਾਗੂ ਕਰਾਉਣਾ, ਉਹ ਵੀ ਲਗਾਤਾਰ ਜਿਹੜਾ ਆਨਾਕਾਨੀ ਕਰ ਰਿਹਾ। ਸਾਥੀ ਨੇ ਆਪਣੇ ਬਿਆਨ 'ਚ ਦੱਸ ਦਿੱਤਾ ਵੀ ਉਹ ਤਾਰਾਗੜ੍ਹ ਥਾਣੇ ਵੀ ਗਏ ਆ, ਡੀਐਸਪੀ ਹੈੱਡਕੁਆਟਰ ਵੀ ਗਏ ਆ, ਡੀਐਸਪੀ ਰੂਰਲ ਵੀ ਗਏ ਆ, ਪਰ ਸੁਣਵਾਈ ਕੋਈ ਨਹੀਂ ਹੋਈ। ਟੈਲੀਫੋਨ ਜ਼ਰੂਰ ਹੋਏ ਕਿ ਹੁਣੇ ਰੋਕ ਦਿੰਦੇ ਆ। ਇਸ ਕਰਕੇ ਦੂਸਰਾ ਮਸਲਾ ਜਿਹੜਾ ਉਹ ਚਾਰ ਗੜਿਆਂ ਦਾ ਪਿੰਡ ਭਰਿਆਲ ਵਾਲੀ ਦਾ ਦੱਸਿਆ, ਉਹਦੇ 'ਤੇ ਵੀ ਉਹਨਾਂ ਨੇ ਪੰਚਾਇਤੀ ਵਿਭਾਗ ਦੇ ਅਧਿਕਾਰੀਆਂ ਨੂੰ ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੱਧ ਤੋਂ ਵੱਧ ਮਿਲਣ ਦੀ ਕੋਸ਼ਿਸ਼ ਕੀਤੀ ਹੈ ਅਪ੍ਰੈਲ ਮਹੀਨੇ ਤੋਂ ਲੈ ਕੇ ਤੇ ਹੁਣ ਤੱਕ, ਇਸ ਚਾਰ ਪੰਜ ਮਹੀਨੇ ਦੇ ਸਮੇਂ ਦੇ ਦੌਰਾਨ, ਲੇਕਿਨ ਸੁਣਵਾਈ ਨਾ ਹੋਣ ਕਰਕੇ ਅੱਜ ਇਹਨਾਂ ਨੇ, ਕਿਉਂਕਿ ਪਾਰਟੀ ਦੇ ਮੈਂਬਰ ਹੋਣ ਦੇ ਨਾਤੇ ਇਹਨਾਂ ਨੇ ਪਹੁੰਚ ਕੀਤੀ ਹੈ ਵੀ ਅਸੀਂ ਇਸ ਮਸਲੇ ਦਾ ਕੋਈ ਇਨਸਾਫ ਲਈ। ਅਸੀਂ ਹੁਣ ਪਾਰਟੀ ਵੱਲੋਂ, ਕਿਉਂਕਿ ਅੱਜ ਦੀ ਪ੍ਰੈਸ ਕਾਨਫਰੰਸ ਲਗਭਗ ਸਾਰੇ ਆਰਐਮਪੀਆਈ ਦੇ ਆਗੂ ਸ਼ਾਮਲ ਆ, ਅਸੀਂ ਹੁਣ ਬਾਕੀ ਸਾਥੀਆਂ ਨਾਲ ਵਿਚਾਰ ਕਰਕੇ ਇੱਕ ਹਫ਼ਤੇ ਦੇ ਅੰਦਰ ਅੰਦਰ ਜੇਕਰ ਪ੍ਰਸ਼ਾਸਨ ਨੇ ਇਹਨਾਂ ਦੋਨਾਂ ਮਸਲਿਆਂ ਦੇ ਉੱਪਰ ਬਣਦੀ ਕਾਰਵਾਈ ਨਾ ਕੀਤੀ ਤੇ ਮਜਬੂਰਨ ਸਾਨੂੰ ਕੋਈ ਨਾ ਕੋਈ ਮਤਲਬ ਫੈਸਲਾ ਕਰਕੇ ਜ਼ਿਲ੍ਹਾ ਹੈੱਡਕੁਆਟਰ ਜਿਹੜਾ ਉਹ ਆਰਐਮਪੀਆਈ ਵੱਲੋਂ ਧਰਨਾ ਦੇਣ ਦੀ ਕੋਸ਼ਿਸ਼।